ਹੈ। ਅਸੀਂ ਉਹਦੇ ਵਾਸਤੇ ਮੌਨ ਵਰਤ ਰੱਖਾਂਗੇ। ਕਿਰਪਾ ਕਰਕੇ ਸਾਰੇ ਵਿਦਿਆਰਥੀ, ਮਾਪੇ ਜਿਹੜੇ ਆ, ਉਹ ਉੱਠ ਕੇ ਮੌਨ ਵਰਤ। ਅਸੀਂ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਅਤੇ ਪਰਿਵਾਰਾਂ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਹੈ।
ਮੈਂ ਵਾਅਦਾ ਕਰਦਾ ਹਾਂ ਕਿ ਮੈਂ ਪੂਰੀ ਜ਼ਿੰਦਗੀ ਕਿਸੇ ਵੀ ਤਰ੍ਹਾਂ ਦੇ ਨਸ਼ੇ ਦਾ ਕਿਸੇ ਵੀ ਰੂਪ ਵਿੱਚ ਵਰਤੋਂ ਨਹੀਂ ਕਰਾਂਗਾ। ਮੈਂ ਇਹ ਵੀ ਵਾਅਦਾ ਕਰਦਾ ਹਾਂ ਕਿ ਜੇਕਰ ਮੇਰੇ ਪਰਿਵਾਰ ਦਾ ਕੋਈ ਵੀ ਮੈਂਬਰ ਜਾਂ ਰਿਸ਼ਤੇਦਾਰ ਅਤੇ ਮਿੱਤਰ ਕਿਸੇ ਵੀ ਨਸ਼ੇ ਦੀ ਵਰਤੋਂ ਕਰਦਾ ਹੈ, ਤਾਂ ਮੈਂ ਉਸ ਨੂੰ ਇਸ ਦੇ ਸੇਵਨ ਦੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕ ਕਰਾਂਗਾ ਜਾਂ ਕਰਾਂਗੀ ਅਤੇ ਉਸ ਦੀ ਇਸ ਆਦਤ ਨੂੰ ਛੁਡਵਾਉਣ ਵਿੱਚ ਮਦਦ ਕਰਾਂਗਾ ਜਾਂ ਕਰਾਂਗੀ। ਜੈ ਹਿੰਦ।
ਜੈ ਹਿੰਦ। ਐਜੂਕੇਸ਼ਨ ਦੇ ਮਿਨਿਸਟਰ ਹਰਜੋਤ ਸਿੰਘ ਜੀ ਬੈਂਸ ਦੀ ਰਹਿਨੁਮਾਈ ਹੇਠ ਸਾਰੇ ਪੰਜਾਬ 'ਚ ਸਿੱਖਿਆ 'ਚ ਜਿਹੜੀ ਕ੍ਰਾਂਤੀ ਆਈ ਹੈ, ਇੱਕ ਲਾਮਿਸਾਲ ਜਿਹੜਾ ਐਜੂਕੇਸ਼ਨ 'ਚ ਐਜੂਕੇਸ਼ਨ ਨੂੰ ਲੈ ਕੇ ਆਈ ਹੈ, ਉਹਦੇ ਸਬੰਧ 'ਚ ਟੋਟਲ ਸਾਰੇ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਤਰਫੋਂ ਜਿੰਨਾ ਕੰਮ ਕਰਵਾਇਆ ਗਿਆ ਸਕੂਲਾਂ, ਚਾਹੇ ਉਹ ਕਲਾਸਰੂਮ ਹੋਣ, ਲੈਬਸ ਹੋਣ, ਚਾਹੇ ਚਾਰ ਦੀਵਾਰੀ ਹੋਣ, ਚਾਹੇ ਵਾਸ਼ਰੂਮ ਹੋਣ, ਉਹਨਾਂ ਨੂੰ ਲੈ ਕੇ ਅੱਜ ਸਾਰੇ ਪੰਜਾਬ 'ਚ ਜਿਹੜਾ ਜਿੱਥੇ MLA ਸਾਹਿਬਾਨ ਨੇ, ਮਿਨਿਸਟਰ ਸਾਹਿਬਾਨ ਨੇ, ਉਹਨਾਂ ਦੇ ਉਦਘਾਟਨ ਹੋ ਰਹੇ ਨੇ।
ਆਪਾਂ ਸਾਰਿਆਂ ਨੇ ਪਿਛਲੇ ਲੰਮੇ ਸਮੇਂ 'ਚ ਦੇਖਿਆ ਕਿ ਸਿੱਖਿਆ 'ਚ ਬਹੁਤ ਸਾਰੀਆਂ ਸਰਕਾਰਾਂ ਆਈਆਂ, ਪਰ ਕਿਸੇ ਨੇ ਵੀ ਇਸ ਵੱਲ ਕੋਈ ਉਚੇਚਾ ਧਿਆਨ ਨਹੀਂ ਦਿੱਤਾ। ਆਪਾਂ ਸਾਰੇ ਪਿੰਡਾਂ 'ਚ ਰਹਿਣ ਵਾਲੇ ਲੋਕ ਹੈ, ਤਾਂ ਆਮ ਆਦਮੀ ਪਾਰਟੀ ਸਰਕਾਰ ਨੇ ਇਹ ਬੜਾ ਵੱਡਾ ਜਿਹੜਾ ਸਿੱਖਿਆ 'ਚ ਕ੍ਰਾਂਤੀ ਲੈ ਕੇ ਆਏ ਨੇ। ਇਹਦੇ ਨਾਲ ਹੀ ਮੈਂ ਧੰਨਵਾਦ ਹਾਂ ਪ੍ਰਿੰਸੀਪਲ ਸਾਹਿਬ ਦਾ, ਉਹਨਾਂ ਦਾ ਸਮੁੱਚਾ ਸਟਾਫ ਹੈ। ਮੇਰੇ ਵੱਡੇ ਭਾਈ ਸਾਹਿਬ ਕਾਹਲੋਂ ਸਾਹਿਬ ਆਏ ਨੇ ਉਚੇਚੇ ਤੌਰ ਤੇ, ਜਿਨ੍ਹਾਂ ਦਾ ਇਸ ਸਕੂਲ ਨਾਲ ਬਹੁਤ ਪਿਆਰ ਹੈ। ਸਮੁੱਚੀ ਟੀਮ ਬੈਠੀ ਹੈ ਆਮ ਆਦਮੀ ਪਾਰਟੀ ਦੀ, ਸਰਪੰਚ ਸਾਹਿਬ ਬੈਠੇ ਨੇ, ਉਹਨਾਂ ਦੇ ਨਾਲ ਮੈਂਬਰ ਸਾਹਿਬਾਨ ਬੈਠੇ ਨੇ, ਪਿੰਡ ਦੇ ਮੇਰੇ ਹੋਰ ਪਤਵੰਤੇ ਸੱਜਣ ਬੈਠੇ ਨੇ। ਸਭ ਤੋਂ ਪਹਿਲਾਂ ਰਸਨਾ ਨੂੰ ਕਰੋ ਪਵਿੱਤਰ, ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਕਿ 2022 ਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ। ਸਰਕਾਰ ਬਣਨ ਤੋਂ ਪਹਿਲਾਂ ਇੱਕ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਕੇ ਸਰਕਾਰ ਆਈ ਆ। ਉਹਦੇ ਤੇ ਅਸੀਂ ਸਭ ਤੋਂ ਪਹਿਲਾਂ ਵਾਅਦਾ ਕੀਤਾ ਕਿ ਜੇ ਸਰਕਾਰ ਬਣਨ ਤੋਂ ਪਹਿਲਾਂ ਸਿੱਖਿਆ 'ਚ ਕ੍ਰਾਂਤੀ ਲੈ ਕੇ ਆਉਣੀ, ਹੈਲਥ ਦੇ ਸਿਸਟਮ ਨੂੰ ਆਪਾਂ ਠੀਕ ਕਰਨਾ ਹੈ, ਕਰਪਸ਼ਨ ਮੁਕਤ ਪੰਜਾਬ ਕਰਨਾ ਹੈ, ਨਸ਼ਾ ਮੁਕਤ ਪੰਜਾਬ ਕਰਨਾ ਹੈ, ਬਿਜਲੀ ਦੇ ਕੰਮ ਕਰਨਾ, ਬਹੁਤ ਸਾਰੇ ਕੰਮ ਜਿਹੜੇ ਪਿਛਲੇ 3 ਸਾਲਾਂ 'ਚ ਆਮ ਆਦਮੀ ਪਾਰਟੀ ਨੇ ਕਰਕੇ ਦਿਖਾਏ ਨੇ। ਮੈਂ ਜਿਵੇਂ ਕਹਿੰਦੇ ਕਿ ਟੀਚਰ ਸਾਹਿਬਾਨ ਥੋੜੇ ਘੱਟ ਨੇ, ਮੇਰੇ ਕੋਲ ਜਿਹੜੇ ਹੈਡਮਾਸਟਰ ਦੀਆਂ ਪੋਸਟਾਂ ਨੇ ਉਹ ਲਗਭਗ 100% ਪੂਰੀਆਂ ਹੋ ਗਈਆਂ ਨੇ ਹਲਕੇ 'ਚ। ਪ੍ਰਿੰਸੀਪਲ ਸਾਹਿਬ ਦੀਆਂ ਥੋੜੀਆਂ ਪੋਸਟਾਂ ਘੱਟ ਨੇ, ਉਹ ਵੀ ਬਹੁਤ ਜਲਦੀ ਜਿਹੜੀਆਂ ਪੋਸਟਾਂ ਭਰ ਕੇ ਹਰ ਸਕੂਲ 'ਚ ਪ੍ਰਿੰਸੀਪਲ ਸਾਹਿਬਾਨ ਆਉਣਗੇ। ਅਜੇ ਕੁਝ ਸਕੂਲ ਟੀਚਰਲੈਸ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ 13,000 ਟੀਚਰ ਜਿਹੜਾ ਉਹ ਨਵਾਂ ਭਰਤੀ ਕੀਤਾ, ਚਾਹੇ ਉਹ ਪ੍ਰਾਇਮਰੀ 'ਚ ਹੋਏ, ਚਾਹੇ ਹਾਈ 'ਚ ਹੋਏ, ਚਾਹੇ ਸੀਨੀਅਰ ਸੈਕੰਡਰੀ ਦਾ ਹੋਵੇ, ਲਗਭਗ 13,000 ਟੀਚਰ ਪੰਜਾਬ ਦੇ ਬੱਚਿਆਂ ਵਾਸਤੇ ਭਰਤੀ ਕੀਤਾ, ਜਿਹੜੀ ਬਹੁਤ ਵੱਡੀ ਮੈਂ ਕਹਿੰਦਾ ਸਰਕਾਰ ਦੀ ਇਹ ਪ੍ਰਾਪਤੀ ਹੈ। 1 ਮਈ ਤੱਕ ਕੋਈ ਵੀ ਸਕੂਲ ਐਸਾ ਜਿਹੜਾ ਟੀਚਰਲੈਸ ਹੈ, 1 ਮਈ ਤੱਕ ਸਾਰੇ ਸਕੂਲਾਂ 'ਚ ਟੀਚਰ ਜਿਹੜੇ ਉਹ ਪਹੁੰਚ ਜਾਣਗੇ। ਮੈਂ ਗੱਲ ਕਰਾਂਗਾ ਸਕੂਲ ਦੀ, ਕਿਤੇ ਬਿਲਡਿੰਗਾਂ ਦੀ ਗੱਲ ਕਰਨੀ ਹੈ। ਮੈਂ ਇਸੇ ਪਿੰਡ ਤੋਂ ਪੜ੍ਹ ਕੇ ਗਿਆ। ਮੇਰੀ ਪ੍ਰਾਇਮਰੀ ਦੀ ਜਿਹੜੀ ਐਜੂਕੇਸ਼ਨ ਹੈ ਉਹ ਐਸੇ ਪਿੰਡ ਦੀ ਹੈ। ਉਦੋਂ ਅਗਰ ਬਹੁਤ ਬਹੁਤ ਵੱਡੇ ਬੋਹੜ ਹੁੰਦੇ ਸੀ ਪਿੰਡ 'ਚ, ਪੁਰਾਣੇ ਬਜ਼ੁਰਗਾਂ ਨੂੰ ਪਤਾ ਹੈ, ਪਤਾ ਨਹੀਂ ਇੱਥੇ ਹੀ ਨਾ, ਉਹਨਾਂ ਬੋਹੜਾਂ ਥੱਲੇ ਮੈਂ ਪੜ੍ਹ ਕੇ ਗਿਆ ਇੱਥੋਂ।
ਐਸੇ ਪਿੰਡ ਤੇ। ਹਾਂਜੀ, ਮੈਂ ਪੁਰਾਣੀ ਕਿਸੇ ਤੇ ਕੋਈ ਟਿੱਪਣੀ ਨਹੀਂ ਕਰਨੀ, ਪੁਰਾਣੀਆਂ ਸਰਕਾਰਾਂ ਕੀ ਕਰਕੇ ਗਈਆਂ, ਕੀ ਨਹੀਂ ਕਰਕੇ ਗਈਆਂ। ਮੈਂ ਗੱਲ ਕਰਾਂਗਾ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਦੋਂ ਤੋਂ ਲੈ ਕੇ ਅਸੀਂ ਐਜੂਕੇਸ਼ਨ 'ਚ ਪਿੰਡਾਂ ਦੇ ਸਕੂਲ ਨੂੰ ਜਾਂ ਖਾਸ ਕਰਕੇ ਸ਼ਾਹਪੁਰ ਦੇ ਸਕੂਲ ਵਾਸਤੇ ਕਿੰਨੀ ਗ੍ਰਾਂਟ ਦਿੱਤੀ ਹੈ। ਜੇ ਮੈਂ ਕੱਲੀ ਕੱਲੀ ਗ੍ਰਾਂਟ ਗਿਣਨ ਲੱਗਾ ਤਾਂ ਬਹੁਤ ਟਾਈਮ ਲੱਗਣਾ। ਮੈਂ ਲਗਭਗ 45 ਲੱਖ ਰੁਪਈਆ ਟੋਟਲ ਗ੍ਰਾਂਟ ਜਿਹੜੀ ਹੈ, ਆਹ 3 ਸਾਲਾਂ 'ਚ 45 ਲੱਖ ਰੁਪਈਆ ਗ੍ਰਾਂਟ ਇਸ ਸਕੂਲ ਨੂੰ, ਸ਼ਾਹਪੁਰ ਦੇ ਸਕੂਲ ਨੂੰ, ਜਿਹੜਾ ਮੇਰਾ ਆਪਣਾ ਸਕੂਲ ਹੈ ਪਿੰਡ ਦਾ, ਮੇਰਾ ਆਪਣਾ ਘਰ ਵਾ ਇਹ, ਇਸ ਸਕੂਲ ਨੂੰ ਲਗਭਗ 45 ਲੱਖ ਦੀ ਗ੍ਰਾਂਟ ਦੇ ਕੇ ਇਸ ਸਕੂਲ ਦੀ ਜਿਹੜੀ ਕਾਇਆਕਲਪ ਹੋ ਰਹੀ ਹੈ ਉਸ ਪੈਸੇ ਨਾਲ। ਜਿੱਥੇ ਜਿੱਥੇ ਆਪਾਂ ਸਕੂਲਾਂ ਦਾ ਕੰਮ ਕਰ ਰਹੇ ਹਾਂ, ਉੱਥੇ ਮੈਂ ਤੁਹਾਨੂੰ ਪਿੰਡ ਵਾਲਿਆਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਲਗਭਗ 50 ਲੱਖ ਰੁਪਈਆ ਜਿਹੜਾ ਪਿੰਡ 'ਚ ਸੀਵਰੇਜ ਜਿਹੜਾ ਉਹ ਵੀ 50 ਲੱਖ ਦੇ ਰੁਪਈਏ ਨਾਲ ਉਹ ਵੀ ਪੈ ਰਿਹਾ ਪਿੰਡ। ਬਹੁਤ ਸਾਰੇ ਕੰਮ ਪਿੰਡ ਮੇਰੇ 'ਚ ਪਿਛਲੇ ਮੈਂ 30-35 ਸਾਲ ਤੋਂ ਵੇਖ ਰਿਹਾ। ਬਹੁਤ ਸਾਰੇ ਕੰਮ ਪਿੰਡ 'ਚ ਜਿਹੜੇ ਮੈਂ ਕਹਿੰਦਾ ਕਿ ਜੇ ਮੈਂ ਕਹਾਂ ਕਿ 1% ਵੀ ਕੰਮ ਨਹੀਂ ਸਾਡੇ ਪਿੰਡ 'ਚ ਹੋਇਆ। ਸਾਡੇ ਉੱਧਰ ਕਿਲ੍ਹਾ ਕਲੋਨੀ ਹੈ, ਕੋਈ ਜਾ ਕੇ ਉਹਨਾਂ ਹਾਲਾਤ ਵੇਖੇ ਉਹਨਾਂ ਲੋਕਾਂ ਦਾ ਕੀ ਸੀਗਾ, ਔਰ ਅੱਜ ਕੋਈ ਵਿਜ਼ਿਟ ਕਰਕੇ ਜਾਵੇ। ਕੱਲ੍ਹ ਸਪੈਸ਼ਲ ਡੀਸੀ ਸਾਹਿਬ, ਡੀਡੀਪੀਓ ਸਾਹਿਬ, ਇੱਕ ਸੈਂਟਰ ਦੀ ਟੀਮ ਵੀ ਕੱਲ੍ਹ ਮੇਰੇ ਪਿੰਡ ਦੀ ਵਿਜ਼ਿਟ ਕਰਕੇ ਗਈ ਹੈ ਔਰ ਵੇਖ ਕੇ ਗਈ ਹੈ ਕਿ ਕਿੰਨਾ ਕੰਮ ਪਿੰਡ 'ਚ ਹੋਇਆ। ਤਾਂ ਜਿੱਥੇ ਆਪਾਂ ਸਿੱਖਿਆ ਦੇ ਨਾਲ ਨਾਲ ਬੱਚਿਆਂ ਨੂੰ ਖੇਡਾਂ ਨਾਲ ਵੀ ਜੋੜਨਾ ਹੈ, ਤਾਂ ਮੈਂ ਸ਼ਾਹਪੁਰ ਜਾਜਨ ਵਾਸਤੇ 50 ਲੱਖ ਰੁਪਇਆ ਖੇਡ ਸਟੇਡੀਅਮ ਦਾ ਵੀ ਸਰਪੰਚ ਸਾਹਿਬ ਨੂੰ ਦਿੱਤਾ ਸਾਹਮਣੇ ਮੇਰੇ ਕੋਲ। ਮੈਂ ਇਹਨਾਂ ਨੂੰ ਕਿਹਾ ਤਾਂ ਪਿੰਡ ਵਾਲਿਆਂ ਨੂੰ, ਮੈਂ ਕਿਹਾ ਬਣਾ ਜੋ ਮਰਜ਼ੀ ਲਓ, ਪੈਸਿਆਂ ਦੀ ਕੋਈ ਕਮੀ ਨਹੀਂ, ਜਿੰਨੇ ਪੈਸੇ ਕਹੋਗੇ ਓਨੇ ਦਿਆਂਗੇ। ਇਹ ਨਹੀਂ ਕਿ ਮੈਂ ਸ਼ਾਹਪੁਰ ਵਾਲਿਆਂ ਨੂੰ ਸ਼ਾਹਪੁਰ ਦਾ ਹੋਣ ਕਰਕੇ ਕਹਿ ਰਿਹਾ, ਮੈਂ ਸਾਰੇ ਪਿੰਡਾਂ 'ਚ ਕਹਿ ਕੇ ਆਉਂਦਾ ਕਿ ਖੇਡ ਸਟੇਡੀਅਮ ਸਾਰੇ ਪਿੰਡਾਂ ਨੂੰ ਦਿਆਂਗਾ, ਪਰ ਜਗ੍ਹਾ ਪਿੰਡਾਂ ਵਾਲਿਆਂ ਦੇਣੀ ਹੈ, ਤੁਸੀਂ ਜਗ੍ਹਾ ਦਿਓ, ਮੈਂ ਤੁਹਾਨੂੰ ਖੇਡੀਆਂ ਸਟੇਡੀਅਮ ਦੇ ਪੈਸੇ ਦਿਆਂਗਾ। ਇਹ ਸਰਕਾਰ ਪਰਮਾਤਮਾ ਨੇ ਕਿਰਪਾ ਕੀਤੀ ਹੈ ਸ਼ਾਹਪੁਰ ਜਾਜਨ ਵਾਲਿਆਂ। ਚੇਅਰਮੈਨ ਬਣ ਜੇ ਤਾਂ ਸਾਰਾ ਪਿੰਡ ਦੀ ਅੱਡੀ ਨਹੀਂ ਥੱਲੇ ਲੱਗਦੀ ਕਿ ਸਾਡੇ ਪਿੰਡ ਦਾ ਚੇਅਰਮੈਨ। ਤਾਂ ਤੁਹਾਡੇ ਪਿੰਡ ਦਾ MLA ਬਣਿਆ ਤਾਂ ਤੁਹਾਡੀ ਅੱਡੀ ਕੀ, ਤੁਹਾਡਾ ਤਾਂ ਪੱਬ ਵੀ ਨਹੀਂ ਥੱਲੇ ਲੱਗਣਾ ਚਾਹੀਦਾ। ਪਰ ਇੱਕ ਕੰਮ ਕਰਿਓ, ਦਬਕੇ ਨਾ ਮਾਰਿਆ ਕਰੋ ਬਾਅਦ 'ਚ ਪਿੰਡ ਵਾਲਿਓ, ਪਿੰਡ 'ਚ ਦਫ਼ਤਰਾਂ 'ਚ ਜਾ ਕੇ ਤੁਸੀਂ ਦਬਕੇ ਵੀ ਮਾਰਨ ਲੱਗ ਪਏ ਹੋ ਕਿ ਅਸੀਂ ਸ਼ਾਹਪੁਰੋਂ ਆਏ ਜੇ ਜੀ। ਅੱਗੇ ਧਾਰਵਾਲੀ ਵਾਲੇ ਇਹ ਕੰਮ ਕਰਦੇ ਸੀ ਤੇ ਜਿਹੜਾ ਧਾਰਵਾਲੀ ਦਾ ਬੰਦਾ ਜਿਹੜਾ ਕਰੇ ਜੀ ਧਾਰਵਾਲੀ ਆਏ ਤੇ ਲੋਕਾਂ ਦਾ ਵੇਖਦੇ। ਦਬਕੇ ਨਹੀਂ ਮਾਰਨਾ, ਪਿਆਰ ਨਾਲ ਕੰਮ ਲੈਣਾ। ਤੇ ਮੈਂ ਸਾਰਿਆਂ ਨੂੰ ਕਿਹਾ ਕਿ ਦਬਕੇ ਵਾਲਾ ਕੰਮ ਨਹੀਂ ਚੱਲਣਾ, ਪਿਆਰ ਨਾਲ ਕੰਮ ਚੱਲਣਾ। ਇਸ ਕਰਕੇ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਖੁਸ਼ੀ ਵਾਲੀ ਗੱਲ ਆ, DO ਸਾਹਿਬ ਮੇਰੇ ਚਲੇ ਗਏ ਨੇ, ਸਾਰੇ ਸਟਾਫ ਨੇ, ਸਾਰੇ ਬੱਚਿਆਂ ਨੇ, ਸਾਰੇ ਮਾਪਿਆਂ ਨੇ ਖੜੇ ਹੋ ਕੇ ਜਿਹੜੀ ਆਪਾਂ ਯੁੱਧ ਨਸ਼ਿਆਂ ਵਿਰੁੱਧ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਯੁੱਧ ਛੇੜਿਆ, ਉਹਦੇ ਤੇ ਆਪਾਂ ਜਿਹੜੀ ਪਿੰਡ 'ਚ ਖਲੋ ਕੇ ਸਹੁੰ ਖਾਧੀ ਆ, ਮੈਂ ਸਾਰੇ ਬੱਚਿਆਂ ਦਾ, ਸਾਰੇ ਮਾਪਿਆਂ ਦਾ, ਸਾਰੇ ਟੀਚਰਾਂ ਦਾ ਆਪਣੇ ਵੱਲੋਂ ਧੰਨਵਾਦ ਕਰਦਾ। ਇੱਥੇ ਕਹਿ ਕੇ ਗਏ ਕਿ ਨਸ਼ਾ, ਮੈਨੂੰ ਸਾਰਾ ਪਤਾ ਕਿੱਥੇ ਕਿੱਥੇ ਨਸ਼ਾ ਵਿਕਦਾ ਤੇ ਕੌਣ ਕੌਣ ਵੇਚਦਾ, ਮੈਨੂੰ ਸਾਰਾ ਪਤਾ। ਤੁਸੀਂ ਸ਼ਾਹਪੁਰ ਦੀ ਨਾ ਗੱਲ ਕਰੋ, ਮੈਨੂੰ ਸਾਰੇ ਹਲਕੇ 'ਚ ਪਤਾ। ਔਰ ਮੈਂ ਤੁਹਾਨੂੰ ਯਕੀਨ ਦਵਾਉਣਾ, ਇੱਕ ਦਿਨ ਪ੍ਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਜ਼ਰੂਰ ਕਰਨਗੇ ਸਾਡੇ ਤੇ। ਇਹ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ, ਜਿਹੜਾ ਸਾਡੀ ਜਵਾਨੀ ਨੂੰ ਘੁਣ ਵਾਂਗੂ ਖਾ ਰਿਹਾ, ਇਹ ਵੀ ਪੰਜਾਬ ਚੋਂ ਖਤਮ ਕਰਕੇ ਸਾਹ ਲਵਾਂਗੇ ਸਿਰਫ ਤੁਹਾਡੇ ਸਹਿਯੋਗ ਨਾਲ। ਹੁਣ ਲੱਗ ਕੇ ਭੱਜ ਗਏ ਤੇ ਮੈਨੂੰ ਲੱਗਦਾ ਬਹੁਤ ਸਾਰੇ ਪਿੰਡਾਂ 'ਚ ਜਿਹੜੇ ਨਸ਼ੇ ਦਾ ਕੰਮ ਕਰਦੇ ਭੱਜ ਗਏ ਕਰਾਂਗੇ ਸਰਪੰਚ 90% ਮੁੱਕ ਗਿਆ, ਤੇ ਜਿਹੜਾ 10 ਆ ਉਹ ਕਿੰਨੇ ਮੁਕਾਉਣਾ ਜਾਂ 90 ਮੁੱਕ ਗਿਆ। ਸਰਪੰਚ ਸਾਹਿਬ ਕਹਿੰਦੇ 90% ਜਿਹੜਾ ਨਸ਼ਾ ਪਿੰਡ ਚੋਂ ਮੁੱਕ ਗਿਆ। ਮੈਂ ਕੱਲ ਵੀ ਨਾਲ ਦੇ ਪਿੰਡ ਪੱਟੇ ਵੀ ਕਹਿ ਕੇ ਆਇਆ, ਮੈਨੂੰ ਬਹੁਤ ਸਾਰੇ ਲੋਕ ਕਹਿੰਦੇ ਕਿ ਤੂੰ ਇਹਨਾਂ ਵਿਰੁੱਧ ਬਹੁਤ ਬੋਲਦਾ ਨਸ਼ਿਆਂ ਦੇ ਜਾਂ ਗੈਂਗਸਟਰਾਂ ਦੇ ਵਿਰੁੱਧ। ਮੈਂ ਕਿਹਾ ਜਿਹੜੀ ਜਿੱਦਣ ਮੈਂ ਮਰਨਾ, ਜਿਸ ਰਾਤੇ ਜਿਸ ਟਾਈਮ ਤੇ ਮੈਂ ਮਰਨਾ, ਮੈਂ ਉੱਥੇ ਰਾਤ ਉੱਥੇ ਤੇਰੀ ਮਰਨਾ, ਮੇਰੀ ਮੌਤ ਨੂੰ ਕੋਈ ਨਹੀਂ ਰੋਕ ਸਕਦਾ। ਇਸ ਕਰਕੇ ਜਿਹੜਾ ਮੇਰਾ ਧਰਮ ਹੈ, ਜਿਹੜਾ ਮੇਰਾ ਕਰਮ ਹੈ, ਉਹਦੇ ਤੋਂ ਮੈਂ ਕਦੀ ਨਹੀਂ ਪਿੱਛੇ ਹਟਣਾ, ਜੋ ਮਰਜ਼ੀ ਹੋ ਜਾਏ। ਤੇ ਜਿਹੜੇ ਬੰਦੇ ਨਸ਼ਾ ਵੇਚਦੇ ਨੇ ਜਾਂ ਕਰਦੇ ਨੇ ਜਾਂ ਪੀਂਦੇ ਨੇ, ਉਹ ਸੁਣ ਲੈਣ ਮੇਰੀ ਇੱਕ ਗੱਲ, ਜਾਂ ਤਾਂ ਨਸ਼ਾ ਪੀਣਾ ਤਾਂ ਵੇਚਣਾ ਛੱਡ ਦਿਓ, ਨਹੀਂ ਤੇ ਤੁਹਾਨੂੰ ਪਿੰਡ ਕੀ ਛੱਡਣਾ, ਤੁਹਾਨੂੰ ਮੈਂ ਪੰਜਾਬ ਵੀ ਛਡਾ ਦੇਣਾ। ਇਹ ਵੀ ਤੁਹਾਡੇ ਨਾਲ ਕਰਾਂ। ਮੈਂ ਬਹੁਤ ਸਾਰੇ ਪਿੰਡਾਂ 'ਚ ਵੀ ਕਹਿ ਕੇ ਆਉਣਾ ਕਿ ਜਿਸ ਕਿਸੇ ਦਾ ਨਸ਼ੇ ਵਾਲਾ ਤੋਂ ਫੜਿਆ ਗਿਆ, ਜੇ ਕੋਰਟ ਨੇ ਉਹਦੀ ਜ਼ਮਾਨਤ ਵੀ ਦੇ ਦਿੱਤੀ, ਜੇ ਕਿਸੇ ਸਰਪੰਚ ਨੇ, ਲੰਬੜਦਾਰ ਨੇ ਉਸ ਨਸ਼ੇ ਦੇ ਸੁਦਾਗਰ ਦੀ ਜ਼ਮਾਨਤ ਭਰ ਕੇ ਆਇਆ, ਉਹਦੀ ਲੰਬੜਦਾਰੀ ਔਰ ਉਹਦੀ ਸਰਪੰਚੀ ਉਸੇ ਵੇਲੇ ਨੂੰ ਸਸਪੈਂਡ ਕਰਕੇ ਖਤਮ ਕਰਾਂਗਾ। ਇਹ ਵੀ ਕਿਹਾ ਮੈਂ ਪਿੰਡਾਂ 'ਚ। ਦੇਖਾਂਗੇ ਕਿਵੇਂ ਨਹੀਂ ਨਸ਼ਾ ਖਤਮ ਹੁੰਦਾ, ਕਿਵੇਂ ਨਹੀਂ ਇਹ ਲੋਕ ਨਸ਼ਾ ਵੇਚਣੋਂ ਹਟਦੇ। ਹੁਣ ਕਹਿੰਦੇ ਪਿੰਡਾਂ 'ਚ ਘਟ ਗਿਆ, ਘਟ ਨਹੀਂ ਗਿਆ, ਖਤਮ ਹੋਣ ਦੇ ਕੰਢੇ ਤੇ ਆ ਗਿਆ। ਅਜੇ ਬਹੁਤ ਸਾਰਾ ਹੋਰ ਸਾਨੂੰ ਨਸ਼ਿਆਂ ਦੇ ਵਿਰੁੱਧ ਕੰਮ ਕਰਨ ਦੀ ਜ਼ਰੂਰਤ ਹੈ। ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕਰਕੇ ਆਪਣੀ ਨੌਜਵਾਨ ਜਵਾਨੀ ਨੂੰ, ਆਪਣੇ ਪੰਜਾਬ ਦੇ ਨੌਜਵਾਨ ਬੱਚਿਆਂ ਨੂੰ ਬਚਾਉਣ ਦਾ ਫੈਸਲਾ ਕੀਤਾ ਹੈ। ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ ਔਰ ਇਸੇ ਹੀ ਤਰ੍ਹਾਂ ਉਹ ਆਪਣੇ ਪੰਜਾਬ ਦੀ ਜਿਹੜੀ ਸੇਵਾ ਉਹ ਕਰਦੇ ਰਹੇ। ਇਸ ਕਰਕੇ ਭਰਾਓ, ਬਹੁਤ ਸਮਾਂ ਹੋ ਗਿਆ, ਮੈਂ ਤਿੰਨ ਚਾਰ ਹੋਰ ਵੀ ਉਦਘਾਟਨ ਕਰਨੇ ਆ। ਤਾਂ ਮੈਂ ਤੁਹਾਡਾ ਸਮੁੱਚੇ ਸਟਾਫ ਦਾ, ਕਾਹਲੋਂ ਸਾਹਿਬ ਜਿਹੜੇ ਚੇਚੇ, ਕਿੰਨਾ ਪਿਆਰ ਹੋਊਗਾ ਇਹਨਾਂ ਦਾ, ਰਿਟਾਇਰਮੈਂਟ ਤੋਂ ਬਾਅਦ ਨਹੀਂ ਕੋਈ ਹੁੰਦਾ। ਇਹ ਹਰ ਫੰਕਸ਼ਨ 'ਚ, ਜਦੋਂ ਵੀ ਕੋਈ ਸਕੂਲ ਦਾ ਫੰਕਸ਼ਨ ਹੁੰਦਾ, ਹਰ ਫੰਕਸ਼ਨ 'ਚ ਕਾਹਲੋਂ ਸਾਹਿਬ ਹੁੰਦੇ।
ਤੇ ਤਾਂ ਮੈਨੂੰ ਵੱਡੇ ਭਰਾਵਾਂ ਵਰਗਾ ਪਿਆਰ ਇਹਨਾਂ ਤੋਂ ਮਿਲਦਾ ਹੈ। ਤਾਂ ਜਿਵੇਂ ਸਾਰੇ ਸਟਾਫ ਨੇ ਕਿਹਾ ਕਿ ਅਸੀਂ ਬਹੁਤ ਕੁਝ ਇਹਨਾਂ ਤੋਂ ਸਿੱਖਿਆ ਹੈ। ਤਾਂ ਮੈਂ ਵੀ ਇਹਨਾਂ ਨੂੰ ਕਿਹਾ ਵੀ ਜਿੱਥੇ ਸਾਨੂੰ ਜ਼ਰੂਰਤ ਪਈ ਤਾਂ ਤੁਸੀਂ ਸਾਨੂੰ ਬਿਲਕੁਲ ਸਾਥ ਦੇਣਾ। ਮੈਨੂੰ ਕਹਿੰਦੇ, ਮੈਂ ਬਿਲਕੁਲ ਫ੍ਰੀ ਹਾਂ, ਜਿੱਥੇ ਮੇਰੀ ਜ਼ਰੂਰਤ ਹੋਊਗੀ ਮੈਨੂੰ ਬੁਲਾ ਲਈਂ, ਤਾਂ ਮੈਂ ਤੇਰਾ ਹਰ ਪਲ ਸਾਥ ਦੇਣਾ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸਮੁੱਚੀ ਪੰਚਾਇਤ ਦਾ ਧੰਨਵਾਦ, ਬਾਕੀ ਸਾਰੇ ਜਿਹੜੇ ਮੇਰੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਹੈ ਉਹਨਾਂ ਦਾ ਧੰਨਵਾਦ, ਬੱਚਿਆਂ ਦਾ ਧੰਨਵਾਦ, ਉਹਨਾਂ ਦੇ ਪੇਰੈਂਟਸ ਦਾ ਧੰਨਵਾਦ। ਕਰੋ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।